ਹਰ ਤਰ੍ਹਾਂ ਦੀ ਸੁਵਿਧਾ ਤੁਹਾਨੂੰ ਦੇਣੀ ਹੈ।
ਸ਼ਹਿਰ ਦੇ ਵਿੱਚ ਜਾਂਦੇ ਗੱਡੇ ਹੌਲੀ ਹੌਲੀ ਖੱਡੇ ਲਾ ਕੇ ਜਾਂਦੇ।
ਕੀ ਹਾਲ ਜੇ?
ਠੀਕ ਠਾਕ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਚ?
ਕਿਰਪਾ ਕਿਰਪਾ ਕਿਰਪਾ। ਹੋਰ ਤੁਸੀਂ ਸੁਣਾਓ?
ਆਹ ਦੇਖੋ ਸ਼ਹਿਰ ਦਾ ਕੰਮ ਕਰਨ, ਆਹ ਦੇਖੋ ਸ਼ਹਿਰ ਦਾ ਕਾਰੋਬਾਰ ਚੱਲੀ ਜਾਂਦਾ।
ਉਰਾ ਹੋ ਜਾਓ, ਉਰਾ ਹੋ ਜਾਓ। ਕੀ ਕਰੋ, ਆਪਾਂ ਸਿੱਧੀ ਜਿਹੜੀ ਆ ਚੌਥਾ ਫੀਡਰ ਇੱਥੇ ਲਿਆ ਕੇ ਜੋੜਤੀ ਆ ਇੱਥੋਂ।
ਇੱਥੇ ਲਿਆ ਕੇ।
ਇਹ ਸਰ ਬਿਜਲੀ ਘਰ ਤੋਂ ਸਿੱਧੀ ਲਿਆ ਕੇ ਇੱਥੇ ਜੋੜਤੀ ਜੀ।
ਹਾਂ,
ਇਹ ਅੱਗੇ ਇੱਕ ਨੰਬਰ ਤੇ ਚੱਲਦਾ ਸੀ ਜੀ, ਇਹ ਹੁਣ ਆਪਣਾ ਸਾਰਾ ਅੱਗੋਂ ਜਿਹੜਾ ਜੀ ਇਹ 4 ਨੰਬਰ ਚੱਲ ਜੂਗਾ ਜੀ ਇਹ।
ਹਾਂ, ਅੱਛਾ,
ਹਾਂਜੀ, ਅੱਗੇ ਸਾਰਾ ਇੱਕ ਹੀ ਸੀ ਨਾ ਜੀ।
ਇੱਥੋਂ ਤੱਕ ਇੱਕ ਨੰਬਰ
ਇਹ ਹੁਣ ਇਹ ਆਪਾਂ ਇਹਦੀ ਪਾਰਟੀਸ਼ਨ ਕਰ ਦਿੱਤੀ, ਅੱਧਾ ਫੀਡਰ ਜਿਹੜਾ ਜਿੰਨਾ ਚੋਗਾਵਾਂ ਰੋਡ, ITI road, ਆਪਣਾ ਸਾਈ ਮੰਦਰ ਵਾਲੀ ਗਲੀ, ਇਹ ਸਾਰਾ ਹੀ ਹੁਣ ਇੱਥੇ 4 ਨੰਬਰ ਤੇ ਚੱਲੂਗਾ ਜੀ।
ਅੱਛਾ, ਹਾਂ ਹਾਂ, ਅੱਛਾ।
ਹਾਂ, ਆਹ ਵੇਖੋ ਕੇਬਲ ਸਾਰੀ ਪਿੱਛੋਂ ਜਿਹੜੀ ਆ, ਹਾਂਜੀ,
ਆ ਜਿਹੜੀ ਉੱਤੋਂ ਉੱਤੇ ਬਾਈ, ਜਿਹੜੀ ਥੱਲੇ ਸੀ ਪਹਿਲਾਂ ਹੀ,
ਉਹ LT line ਦੀ ਆ ਜੀ, ਜਿਹੜੀ ਟਰਾਂਸਫਾਰਮਰ ਤੋਂ ਅੱਗੇ ਜਿਹੜੀ ਆਪਾਂ ਘਰਾਂ ਨੂੰ ਸਪਲਾਈ ਦਿੰਦੇ ਆ, ਉਹ 11,000 ਵੋਲਟੇਜ ਵਾਲੀ ਕੇਬਲ ਆ ਜੀ।
ਅੱਛਾ, ਜਿਹੜੀ ਉੱਪਰਲੀ।
ਹਾਂਜੀ ਹਾਂਜੀ ਹਾਂਜੀ,
ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਭੈਣ ਜੀ? ਠੀਕ ਹੋ? ਵਧੀਆ ਵਧੀਆ।
ਸਾਰੇ 11 ਮੀਟਰ ਦੇ ਪੋਲ ਲਾਤੇ ਆ ਨਾ, ਇਹਨਾਂ ਦੇ ਥੱਲੇ ਜਿੰਨੀਆਂ ਬਾਜ਼ਾਰ ਦੇ ਸ਼ੈੱਡਾਂ ਦੇ ਉੱਤੇ ਕੇਬਲਾਂ ਪਈਆਂ ਨਾ ਪੀਵੀਸੀਆਂ ਥੱਲੇ, ਸਾਰੀਆਂ ਤਾਂ ਇਹਨਾਂ ਨਾਲ ਚੁੱਕ
ਹਾਂ ਹਾਂ,
ਇਹ ਸਾਰੀਆਂ ਇਹਦੇ ਨਾਲ ਬੰਨ ਦੇਣੀਆਂ ਜੀ।
ਦੇਣੀਆਂ ਸੀ, ਸਾਰੀਆਂ ਨੰਬਰ ਮੁੜ ਕੇ ਐਲਟੀ ਦਾ ਸਿਸਟਮ ਥੱਲੇ ਕਰਨਾ ਲੈਵਲ ਕੇ ਵੀ ਉੱਪਰ।
ਆ ਆ ਆ ਜਿਹੜਾ ਤਾਰਾਂ।
ਹਾਂਜੀ, ਸਾਰਾ ਵੇਖੋ ਜੋੜ ਵੇਖੋ ਸਰ ਕਿਤਨਾ ਨਾ ਥੱਲੇ ਵੇਖੋ ਸ਼ੈੱਡਾਂ ਦੇ ਨਾਲ ਨਾਲ ਪਈਆਂ ਸਾਰੀਆਂ ਹੀ,
ਹਾਂਜੀ ਹਾਂਜੀ ਹਾਂਜੀ, ਇਹ ਸਾਰੀਆਂ ਇਦਾਂ ਹੀ ਪਾ ਦੇਣੀਆਂ ਜੀ।
ਹਾਂ, ਤਾਂ ਉਹ ਇਹਦੇ ਉੱਪਰ ਕੋ ਨਾਲ ਬਿਜਲੀ ਚੋਰੀ ਬਾਜੂ ਆਪਣੀ, ਉਹ ਕੋਈ ਚੋਰੀ ਵੀ ਜਿਹੜੀ
ਤੇ ਤਾਂ ਉੱਪਰ ਇਹਨਾਂ 11 ਮੀਟਰ ਦੇ ਪੋਲਾਂ ਤੇ ਤੋੜ ਹੀ ਚੁੱਕ ਦੇਣੀਆਂ ਜੀ, ਬਾਜੂਗੀ ਸਰ। ਤੇ ਸਰ ਸਾਰੀਆਂ ਉੱਪਰ ਇਹ ਕਰ
ਹਾਂਜੀ
ਹਾਂ, ਇਹ ਤਾਂ ਉੱਤੇ ਬੰਨੋ ਸਾਰੀਆਂ, ਥੱਲੇ ਕੁਛ ਨਾ ਦੇ।
ਦੇਣੀਆਂ ਜੀ। ਤੇ ਜਿੰਨੇ ਸਰ ਆ ਵੇਖੋ, ਆ ਵੇਖੋ 20 in 1 ਹੈ ਸਰ, ਆਹ ਪੋਲ ਦੇ ਨਾਲ ਲੱਗਾ ਜਿਹੜਾ ਵੱਡਾ ਬਕਸਾ, ਇਹ ਛੋਟੇ ਅਲੱਗ ਲੱਗੇ।
ਆ ਜਿਹੜਾ ਥੱਲੇ।